ਇਹਨੂੰ ਕਿਤੇ ਭਜਾ ਕੇ ਤਾਂ ਨਹੀਂ ਲੈ ਆਇਆ?
ਚੱਲ। ਤਾਂ ਪਹਿਲੇ ਪਹਿਲੇ ਤਾਂ ਨਹੀਂ ਚੱਲੇਗਾ ਮੈਨੂੰ ਲੱਗਦਾ ਅੱਜ।
ਬੋਲਦੇ ਨਹੀਂ। ਮੈਂ ਤਾਂ ਫਿਲਮ ਵੇਖ ਕੇ ਆਉਣੀ, ਦੇਖਿਆ ਮੈਂ।
ਕਿਹੜੀ ਫਿਲਮ ਦੇਖਣ ਜਾਣਾ? ਆਰਾਮ ਨਾਲ ਘਰੇ ਰੋਟੀ ਪੱਕਦੀ ਆ, ਖਾ ਲਓ।
ਅੱਜ ਮੇਰੀ ਸਹੁੰ ਬਣਾਉਣੀ ਆ।
ਹਾਂ, ਪਹਿਲਾਂ ਦੇਖੀ ਨਹੀਂ ਕਦੇ ਤੂੰ?
ਨਾ, ਮੈਂ ਤਾਂ ਜ਼ਿੰਦਗੀ 'ਚ ਨਹੀਂ ਜਾਣਦੀ ਕੀ ਚੀਜ਼ ਹੈ ਫਿਲਮ।
ਚੱਲ ਹੁਣ ਡੈਡੀ ਬੋਲੂਗਾ।
ਨਾ ਭਾਈ, ਡੈਡੀ ਗਾਲਾਂ ਦੇਊਗਾ।
ਆਲਾ ਜਿਵੇਂ ਪਿਕਨਿਕ ਤੇ ਚੱਲੇ ਉਹਨੇ ਆਏ ਸਮਾਨ ਚੱਕ ਲਿਆ ਆਪਾਂ ਨਾਲ।
ਖਾਵਾਂ ਪੀਵਾਂਗੇ ਬਹਿ ਕੇ।
ਪਹਿਲੀ ਵਾਰੀ ਤੈਨੂੰ ਹੋਰ ਹੀ ਜੇ ਲੱਗੂਗਾ ਜਦੋਂ ਵਿੱਚ ਜੇ ਵੜੇਗੀ ਸਿਨੇਮੇ ਦੇ।
ਆ ਤਾਂ ਗੱਡੀਆਂ ਹੀ ਬਹੁਤ ਖੜੀਆਂ।
ਗੱਡੀਆਂ ਕਾਠੀ ਵਾਲਾ ਮੈਨੂੰ ਤਾਂ ਲੱਗਦਾ ਟਿਕਟ ਨਹੀਂ ਮਿਲਣੀ। ਤੂੰ ਭਾਂਡੇ ਮਾਂਜੀ ਜਾਂਦੀ, ਫਿਲਮ ਨਹੀਂ ਦੇਖ ਕੇ ਆਉਣੀ ਅੱਜ?
ਕਿਹੜੀ ਫਿਲਮ ਆ?
ਹੈ?
ਕਿਹੜੀ?
ਫਿਲਮ ਲੱਗੀ ਵੀ ਐਮੀ ਵਿਰਕ ਦੀ, ਤੈਨੂੰ ਦੱਸਿਆ ਨਹੀਂਗਾ?
ਮੈਨੂੰ ਕਦੋਂ ਦੱਸਿਆ ਕਿਸੇ ਨੇ?
ਲੈ ਸਵੇਰ ਦਾ ਤੈਨੂੰ ਕਹੀ ਜਾਂਦੇ ਵੀ ਅੱਜ ਆਪਾਂ ਫਿਲਮ ਦੇਖ ਕੇ ਆਉਣੀ, ਫਿਲਮ ਦੇਖ ਕੇ ਆਉਣੀ।
ਮੈਨੂੰ ਕਦੋਂ ਦੱਸਿਆ?
ਮੋਏ ਨੇ ਦੱਸਿਆ ਨੀ ਭਾਬੀ ਨੇ ਨਾਲ?
ਨਹੀਂ, ਮੈਂ ਤਾਂ ਮੋਦੇ ਨੇ ਕੁਛ ਨਹੀਂ ਦੱਸਿਆ।
ਹਾਂ, ਚੱਲ ਕਰ ਛੇਤੀ ਕਰ, 9 ਵਜੇ ਤੱਕ ਜਾਣਾ।
ਨਾ। ਹੈਂ?
9 ਵਜੇ ਨੂੰ ਜਾਣਾ, 8:30 ਹੋ ਗਏ।
ਅੱਜ ਮੇਰੀ ਸਹੁੰ ਬਣਾਉਣੀ ਆ ਵੀ ਫਿਲਮ ਵਿਖਾ ਕੇ, ਵੀ ਮੈਨੂੰ ਫਿਲਮ ਦਿਖਾ ਕੇ ਸਹੁੰ ਬਣਾਉਣੀ ਅੱਜ ਮੇਰੀ।
ਹਾਂ, ਡੈਡੀ ਨੇ ਤਾਂ ਹੈ। ਹਾਂ, ਪਹਿਲਾਂ ਦੇਖੀ ਨਹੀਂ ਕਦੇ ਤੂੰ?
ਨਾ, ਮੈਂ ਤਾਂ ਜ਼ਿੰਦਗੀ 'ਚ ਨਹੀਂ ਜਾਣਦੀ ਕੀ ਚੀਜ਼ ਹੈ ਫਿਲਮ।
ਚੱਲ ਫਿਰ ਅੱਜ ਤੈਨੂੰ ਸਿਨੇਮਾ ਦਿਖਾ ਕੇ ਲਿਆਉਣੇ ਆ। ਹੈ?
ਮੈਨੂੰ ਕਿਹੜਾ ਦੱਸਿਆ ਕਿਸੇ ਨੇ?
ਓਏ ਮੈਂ ਤਾਂ ਆਇਆ ਸੀ ਵੀ ਤੈਨੂੰ ਪਤਾ ਹੋਊਗਾ, ਮੈਂ ਵੀ ਕਿਹਾ ਰੌਲਾ ਪਾਇਆ ਨਹੀਂ ਇਹਨੇ ਟਾਈਮ ਤਾਂ ਹੋਈ ਜਾਂਦਾ।
ਰੌਲਾ ਕੀ ਪਾਵਾਂ ਵੀ ਜਦ ਮੈਨੂੰ ਪਤਾ ਹੀ ਨਹੀਂਗਾ। ਜੇ ਮੈਨੂੰ ਪਤਾ ਹੋਵੇ ਤਾਂ ਫੇਰ ਹੀ ਪਾਵਾਂ ਰੌਲਾ।
ਚੱਲ
ਮੈਂ ਤਾਂ ਸਹੁੰ ਭੰਨੀ ਨਹੀਂ, ਤੇਰੇ ਪਿਓ ਨੇ ਭਨਾਈ ਨਹੀਂ।
ਡੈਡੀ ਨੂੰ ਪੁੱਛ ਗਈ
ਹੈਂ, ਪੁੱਛ ਲਾ, ਪੁੱਛ ਲਾ, ਤੂੰ ਹੀ ਪੁੱਛ ਲਾ।
ਹੈ। ਆ ਚੁੰਨੀ ਫੇਰ ਪਾੜੀ ਵੀ ਲਈ ਫਿਰਦੇ ਯਾਰ, ਕੀ ਫਾਇਦਾ ਇਹਨਾਂ ਇੰਨੀਆਂ ਚੁੰਨੀਆਂ ਦਿੱਤੀਆਂ ਦਾ ਤੈਨੂੰ ਕਹੀ ਜਾਂਦਾ।
ਤੂੰ ਹੀ ਲਾ ਕੇ ਲਿਆਇਆ ਚੁੰਨੀ ਅੰਦਰੋਂ। ਆਹ ਵੇ ਤੂੰ ਲੈ ਕੇ ਆਇਆ ਆਪ ਹੀ,
ਜਾ ਮੰਮੀ,
ਆਪ ਹੀ ਲਿਆਇਆ ਤੂੰ। ਮੈਂ ਤੈਨੂੰ ਹਰੀ ਚੁੰਨੀ ਕਿਹਾ ਸੀ।
ਮੈਨੂੰ ਹੁਣ ਕੀ ਪਤਾ ਤੂੰ ਕਿ ਚੁੰਨੀ ਲਿਆ।
ਲਾ, ਮੈਂ ਕਿਹਾ ਹਰੀ ਚੁੰਨੀ ਲਿਆ।
ਹੁਣ ਡੈਡੀ ਨੂੰ, ਡੈਡੀ ਬੋਲੂਗਾ
ਨਾ ਭਾਈ, ਡੈਡੀ ਗਾਲਾਂ ਦੇਊਗਾ ਉਹ ਤਾਂ।
ਹੈ।
ਉਹ ਤਾਂ ਗਾਲਾਂ ਦੇਊਗਾ, ਪੁੱਛ ਲਾ, ਮੈਂ ਨਹੀਂ ਕਹਿੰਦੀ।
ਲੈ ਤੂੰ ਮੇਰੇ ਨਾਲ ਚੱਲ, ਫੇਰ ਹੀ ਪੁੱਛੂ,
ਤੂੰ ਮੈਨੂੰ ਵੀ ਪਲੇਥਣ ਦਵਾਉਣਾ ਹੁੰਦਾ।
ਤੇਰੀ ਮੰਨੂਗਾ ਹੀ।
ਮੰਦਾ ਮੁੰਦਾ ਇਹ ਜਿਹਾ ਹੀ ਆ ਉਹ ਮੇਰੇ ਹੁਣ।
ਚੱਲ ਚੱਲ ਕਿਹੜਾ ਦੇਖਦੇ ਆ ਜਾ, ਜਾਂ ਤਾਂ ਮਿਲ ਗਿਆ ਰਾਸ਼ਨ ਫਿਰ ਤਾਂ ਦੇਖ ਲਈ ਐਮੀ ਵਿਰਕ ਦੀ, ਇੱਥੇ ਹੀ ਬਹਿ ਜਾਂਗੇ। ਰੋਟੀ ਖਾਧੀ ਵੀ ਹੈ ਬਸ ਸਬਜ਼ੀ। ਕੀ ਕਰੀ ਜਾਂਦਾ ਉਹ ਤਾਂ ਪਿਆ। ਤੂੰ ਡੈਡੀ ਨੂੰ ਕਹੀਂ, ਤੂੰ ਕਹ ਮੈਂ ਤਾਂ ਫਿਲਮ ਦੇਖ ਕੇ ਆਉਣੀ ਆ, ਤੂੰ ਕਹ ਮੈਂ ਫਿਲਮ ਦੇਖ ਆਵਾਂ ਅੱਜ।
ਬੋਲਦੇ ਨਹੀਂ। ਮੈਂ ਤਾਂ ਫਿਲਮ ਵੇਖ ਕੇ ਆਉਣੀ, ਦੇਖਿਆ ਮੈਂ।
ਕਿਹੜੀ ਫਿਲਮ ਦੇਖਣ ਜਾਣਾ? ਆਰਾਮ ਨਾਲ ਘਰੇ ਰੋਟੀ ਪੱਕਦੀ ਆ, ਖਾ ਲਓ।
ਲੈ
ਰੋਟੀ ਤਾਂ ਖਾ ਲਈ ਅਸੀਂ।
ਨਾ ਫਿਲਮ ਦੇਖਣ ਜਾਣਾ।
ਉਹ ਐਮੀ ਵਿਰਕ ਦੀ ਫਿਲਮ ਲੱਗੀ ਵੀ ਆ।
ਛੱਡਿਆ ਕਰੋ ਫਿਲਮ ਮੈਂ ਕਹਿਣਾ।
ਹੈਂ?
ਐਮੀ ਵਿਰਕ ਦੀ ਫਿਲਮ ਲੱਗੀ ਵੀ ਆ।
ਕੰਮ ਕਰ ਲੋ ਕੋਈ ਜਿਹੜਾ ਕਰਨਾ।
ਲੈ, ਮੰਮੀ ਤਾਂ ਕਹਿੰਦੀ ਮੈਨੂੰ ਜ਼ਿੰਦਗੀ 'ਚ ਫਿਲਮ ਹੀ ਨਹੀਂ ਦਿਖਾਈ ਤੇਰੇ ਡੈਡੀ ਨੇ।
ਜੇ ਨਹੀਂ ਦਿਖਾਈ ਫਿਰ ਕਿਹੜਾ ਲੱਸੀ ਹੋ ਗਈ।
ਲੈ ਦੇਖ ਲਾ ਫਿਲਮ।
ਲੱਸੀ ਤਾਂ ਹੋਈ ਪਈ ਆ, ਕਿੰਨੀ ਮਾੜੀ ਹੋ ਗਈ।
ਜਿਹਨੇ ਡੈਡੀ ਨੇ ਦੇਖਿਆ ਉਹ ਫਿਰ ਇਹਨੂੰ ਵੀ ਦਿਖਾ ਦਿੰਦਾ।
ਹਾਂ, ਦੇਖੀਗਾ ਨਹੀਂ ਡੈਡੀ ਨੇ ਮੰਮੀ?
ਪਤਾ ਨਹੀਂ, ਮੈਨੂੰ ਕੀ ਪਤਾ ਹੁਣ।
ਲਾ ਡੈਡੀ ਨਾਲ ਤਾਂ ਕਹਿੰਦਾ ਮੈਂ ਸ਼ੋਲੇ ਫਿਲਮ ਦੇਖੀ ਸੀ।
ਮੈਨੂੰ ਤਾਂ ਪਤਾ ਨਹੀਂ ਗਾ, ਮੈਂ ਤਾਂ ਨਹੀਂ ਪਤਾ ਦੇਖੀ ਆ ਕਿ ਨਹੀਂ ਇਹਨੇ।
ਹੁਣ ਫਿਰ ਜਾਣਾ ਤੂੰ?
ਹੂੰ।
ਇਹਦਾ ਹੁਣ ਕਰੀ ਜਾਂਦੀ ਮੇਰੀ ਸਹੁੰ ਭਨਾ ਕੇ ਲਿਆ, ਮੈਂ ਜਾਣਾ ਵਾ।
ਦਿਖਾ ਲਿਆ, ਦਿਖਾ ਲਿਆ।
ਚੱਲ ਮੰਨ ਗਿਆ ਡੈਡੀ ਤਾਂ।
ਚਲੋ।
ਹੈਂ?
ਚਲੋ।
ਚੱਲ ਤੂੰ ਸੱਚੀ ਨਹੀਂ ਕਦੇ ਦੇਖੀ ਫਿਲਮ?
ਨਾ ਨਾ, ਮੈਂ ਨਹੀਂ ਦੇਖੀ ਜੰਮਾ, ਮੈਂ ਤਾਂ ਜਾਣਦੀ ਨਹੀਂ ਫਿਲਮ ਕੀ ਚੀਜ਼ ਹੁੰਦੀ ਹੈ।
ਹਾਂ। ਲੈ।
ਭੇਡਾਂ ਵਾਲੇ ਬਾੜੇ ਚ ਵਾੜਦੀ।
ਲੈ ਚੱਕ ਲਾ।
ਕਹਿੰਦਾ ਭੇਡਾਂ ਵਾਲੇ ਬਾੜੇ 'ਚ ਵਾੜ।
ਭੇਡਾਂ ਵਾਲਾ ਵਾੜਾ ਕਿੱਥੇ ਆ ਹੁਣ? ਤਾਂ ਉਹ ਵੀ ਹੈ ਨੀ ਗਾ।
ਹੂੰ।
ਭੇਡਾਂ ਵਾਲਾ ਵੀ ਵਿਚਾਰਾ ਮਰ ਗਿਆ ਪਿਆ।
ਨਾਲੇ ਗੀਤ ਸੁਣਾਉਣਗੀਆਂ।
ਹੂੰ।
ਉਹ ਲੈ, ਉਹ ਤਾਂ ਮਿਆਂ ਮਿਆਂ ਕਰੀ ਜਾਣਗੀਆਂ।
ਚੱਲ ਫਿਰ ਅੱਜ ਤੇਰੀ ਸਹੁੰ ਤੜਾ ਕੇ ਲਿਆਉਣਾ, ਦਿਖਾ ਕੇ ਲਿਆਉਣੇ ਆ ਫਿਲਮ ਡੈਡੀ ਨੂੰ।
ਹੂੰ।
ਡੈਡੀ ਤੂੰ ਜਾਣਾ ਦੇਖਣ?
ਹੂੰ।
ਹਾਂ। ਕੀ ਸਿਰ ਦੁਖਦਾ? ਬੁਖਾਰ ਹੋਆ ਡੈਡੀ ਨੂੰ ਅੱਜ, ਹਨਾ?
ਹੂੰ।
ਦਵਾਈ ਦਿੰਦੇ ਆ ਤੁਹਾਨੂੰ। ਆਖੋ ਉਹ ਤੇ ਦੀਪਾ ਵੀ ਬੈਠਾ ਤਿਆਰ ਆ, ਉਹ ਕਹਿੰਦਾ ਮੈਂ ਵੀ ਜਾਣਾ।
ਨਾ, ਉਹਨੇ ਕੁਰਸੀ ਦਾ ਉਹਲਾ ਕਰ ਲਿਆ ਵੀ ਰੋਟੀ ਖਾਣਾ ਮੈਂ।
ਹੂੰ।
ਚਾ
ਤਾਂ ਉਹਲਾ ਕਰ ਲਿਆ ਕੁਰਸੀ ਦਾ।
ਉਹ ਦਿਖਾ ਲਿਆ।
ਦਿਖਾ ਲਿਆ ਵਾ। ਚੱਲ ਫਿਰ ਮੰਮੀ ਐਂ ਕਰ, ਲੀੜੇ ਪਾ ਕਰਾਂ।
ਨਾ।
ਵੀ ਮੈਨੂੰ ਤਾਂ ਨੀਂਦ ਆਉਂਦੀ ਹੈ, ਮੈਂ ਤਾਂ ਸੌਣਾ।
ਉਹ ਛਾਉਣਾ ਨਹੀਂ ਹੁਣ, ਤੂੰ ਮੁੱਕਰ ਗਈ, ਦੋਹੇ ਪਾਸੇ ਹੋ ਜਾਂਦੀ ਆ ਮਿੰਟ ਚ ਦੀ।
ਨਹੀਂ, ਮੈਂ ਤਾਂ ਸੌਣਾ।
ਉਦੋਂ ਕਹੀ ਜਾਂਦੀ ਆ ਫਿਲਮ ਦੇਖਣੀ ਆ, ਹੁਣ ਸੌਣਾ ਲੈ।
ਮੈਂ ਤਾਂ ਅੱਜ ਹੰਬੀ ਪਈ ਆ, ਸੌਣਾ ਅੱਜ ਮੈਂ ਥੱਕ ਗਈ।
ਕੋਈ ਨਾ, ਉੱਥੇ ਤੈਨੂੰ ਬਹਿ ਕੇ ਤੇ ਨਾਲੇ ਏਸੀ ਲੱਗਿਆ, ਠੰਡੀ ਠੰਡੀ ਹਵਾ, ਨਾਲੇ ਫਿਲਮ ਦੇਖ ਕੇ ਆਉਣੇ ਐਮੀ ਵਿਰਕ ਦੀ।
ਹੂੰ। ਹੂੰ।
ਬਾਹਲੀ ਹਾਸਿਆਂ ਵਾਲੀ ਆ ਕਹਿੰਦੇ। ਨਾਲੇ ਤੇਰੀ ਸਹੁੰ ਤੜਾ ਲਿਆਉਂਦੇ ਆ, ਨਾਲੇ ਤੈਨੂੰ ਸਿਨੇਮਾ ਦਿਖਾ ਲਿਆਉਂਦੇ ਵੀ ਕਿਹੋ ਜਿਹਾ ਹੁੰਦਾ ਹੈ।
ਹੂੰ।
ਓ ਚੱਲ, ਕਹਿੰਦਾ ਫੋਨ ਆਈ ਜਾਂਦਾ, ਪਾ ਲੀੜੇ ਚੱਲ ਗਏ।
ਹਾਂ ਹਾਂ। ਜਿਹੜੇ ਪਾਏ ਵੇ ਹੀ ਆ।
ਓਏ ਨਹੀਂ, ਹੋਰ ਪਾ ਜਿਹੜੇ ਇੰਨੇ ਨਵੇਂ ਆ।
ਉਹ ਯਾਰ ਹੋਰ ਕਿੱਥੇ ਪਾਉਣੇ ਆ ਲੀੜਿਆਂ ਨੂੰ, ਕੀ ਹੋਇਆ ਪੁੱਤ?
ਲੈ ਆ ਚੱਜ ਦੇ।
ਹਾਂ, ਲੈ ਚੱਕ ਲਾ। ਉਹ ਕੱਪੜੇ ਵਧੀਆ, ਮੈਂ ਕੋਠੇ ਤੇ।
ਉਹ 8:30 ਹੋ ਗਏ, ਆਪਾਂ 9 ਵਜੇ ਤੱਕ ਕਹਿੰਦੇ ਉਹਦਾ ਸ਼ੋਅ ਦਾ ਟਾਈਮ ਆ।
ਫਿਰ ਮੈਂ ਤਾਂ ਅਜੇ ਕੋਠੇ ਤੇ ਲੀੜੇ ਲਾਹ ਕੇ ਲਿਆਉਣੇ ਆ।
ਕੋਈ ਨਾ ਲਾਲਾ, ਮੈਂ ਵੀ ਉਹਨਾਂ ਟਾਈਮ ਫਿਰ ਹੁੰਨਾ ਤਿਆਰ। ਮੋਏ ਹੁਣ ਲਾਉਣੇ ਫੋਨ।
ਹਾਂ।
ਹੈਪੀ ਨੇ ਜਾਣਾ, ਹੈਪੀ ਦੀ ਮੰਮੀ, ਮੋਆ, ਭਾਬੀ, ਉਹਦਾ ਘਰ ਵਾਲੀ, ਸਾਰੇ ਚੱਲਾਂਗੇ।
ਚੱਲ ਚਲੋ। ਮੈਂ ਦੇਣਾ ਮੈਨੂੰ।
ਉਹ ਦੇ ਦੇਣਾ।
ਲੈ ਅੱਜ ਤਾਂ ਟਿਕਟਾਂ ਲੈ ਕੇ ਜਾਊ ਡੈਡੀ ਤੋਂ।
ਹਾਂ ਵੇ ਡੈਡੀ ਕਰਕੇ
ਹੈਂ, ਟਿਕਟਾਂ ਲੈ ਕੇ ਜਾਊ, ਅੱਜ ਨਹੀਂ ਹਟਦੀ।
ਆ ਜਾਈ ਮਾਰ ਉੱਥੇ।
ਲੈ ਪਾ ਸੂਟ ਸਾਟ ਆਏ ਪਾ ਲਿਆ ਚੱਕ। ਓਏ ਹੋਏ, ਆ ਲੈ
ਹੂੰ।
ਇਹ ਤਾਂ ਮੈਨੂੰ ਲੱਗਦਾ ਪੈਸੇ ਇੰਨੇ ਫੜਾ ਦੇ ਜਿਵੇਂ ਸਾਰਾ ਸਿਨੇਮੇ ਦੀਆਂ ਟਿਕਟਾਂ ਲੈਣੀਆਂ ਆਉਂਦੀਆਂ ਮੰਮੀ ਨੇ ਕੱਲੀ ਦੇ।
ਮਾਂ ਤੇਰੇ ਫੋਸੀ ਫੋਸੀ ਪੁੱਤ ਘੀਰੇ ਬਖਸ਼ਦਾ।
ਚੱਲ। ਲਾ ਘੀਰੇ ਕੀ ਬਖਸ਼ਦਾ, ਇੱਕ ਤਾਂ ਫਿਲਮ ਦਿਖਾ ਕੇ ਲਿਆਉਣਾ ਤੈਨੂੰ, ਹੁਣ ਘੀਰੇ ਬਖਸ਼ਦਿਆਂ ਤੇ ਆ ਗਈ। ਉਦਣ ਦੀ ਕਰੀ ਜਾਂਦੀ ਮੇਰੀ ਸਹੁੰ ਨਹੀਂ ਤੜਾਈ, ਸਹੁੰ ਨਹੀਂ ਤੜਾਈ।
ਹਾਂ।
ਆ
ਚੱਲ ਫਿਰ ਹੁਣ ਤਾਂ ਟਾਈਮ ਹੋ ਗਿਆ।
ਚੱਲਦੇ ਆ ਬਸ, ਚੱਲਦੇ ਆ, ਰੋਟੀ ਖਾ ਲਾ ਮੈਂ।
ਉਹਨਾਂ ਤਾਂ ਹੋਰਾਂ ਨੇ ਤਿਆਰ ਆ, ਉਹ ਗਵਾਂਢੀਆਂ ਨੂੰ।
ਚੱਲਦੇ ਆ। ਆਹ ਤਾਂ ਪਾ ਕੇ ਬਹਿ ਗਈ ਨਵਾਂ ਸੂਟ। ਜੇ ਅਪ੍ਰੈਲ ਫੂਲ ਵਾਂਗੂ ਬਣਾ ਦਈਏ ਅੱਜ ਤੈਨੂੰ ਫੇਰ।
ਲੈ ਦੇਖਿਆ, ਮੈਂ ਤੈਨੂੰ ਕਿਹਾ ਨਹੀਂ ਸੀ?
ਨਹੀਂ, ਅੱਜ ਨਹੀਂ ਬਣਾਉਂਦੇ ਅਪ੍ਰੈਲ ਫੂਲ, ਅੱਜ ਤਾਂ ਚੱਲਾਂਗੇ ਆਪਾਂ।
ਮੈਂ ਤੈਨੂੰ ਕਿਹਾ ਨਹੀਂ ਸੀ?
ਇਹ ਵੀ ਚਾਹੀਦਾ ਸੀ।
ਨਹੀਂ ਨਹੀਂ, ਅੱਜ ਤਾਂ ਲੈ ਕੇ ਜਾਵਾਂਗੇ, ਅੱਜ ਤੈਨੂੰ ਫਿਲਮ ਦਿਖਾ ਕੇ ਹੀ ਲਿਆਉਣੀ ਆ ਯਾਰ, ਕੁਛ ਹੋ ਜੇ। ਚੱਲ ਕਰਾਂ ਹੁਣ 9:15 ਹੋ ਗਏ, 9:30 ਦਾ ਚੱਲ ਪੈਣੀ ਆ। ਚਲੋ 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 ਕਰਾਂ, ਚਲੋ ਚੱਲ ਠੀਕ ਆ ਡੈਡੀ, ਓਕੇ ਓਕੇ, ਚਲੋ ਬਈ। ਲਾ ਇਹ ਤਾਂ ਪਹਿਲਾਂ ਹੀ ਠੇਡੇ ਵੱਜੀ ਜਾਂਦੇ ਆ ਮਾਮਾ, ਪਹਿਲਾਂ ਹੀ ਠੇਡੇ ਵੱਜੀ ਜਾਂਦੇ ਆ ਐਕਟ 'ਚ। ਹੋਰ ਬਾਕੀ ਸਵਾਰੀਆਂ, ਬਾਕੀ ਸਵਾਰੀਆਂ ਕਿੱਥੇ ਆ ਜੀ? ਤਾਂ ਪਹਿਲੇ ਪਹਿਲੇ ਦਿਨ ਹੀ ਚੱਲੇਗੋ ਮੈਨੂੰ ਲੱਗਦਾ ਅੱਜ।
ਪਹਿਲੇ ਦਿਨ।
ਪਹਿਲੇ ਦਿਨ। ਚਲੋ ਅੱਜ ਫਿਰ ਦਿਖਾ ਕੇ ਲਿਆਈਏ ਤੁਹਾਨੂੰ ਫਿਲਮ।
ਸਾਡੀਆਂ ਤਾਂ ਘਰੇ ਹੀ ਫਿਲਮਾਂ ਸੀ 24 ਘੰਟੇ।
ਆ ਜਾਓ ਕਰਾ। ਲਓ ਬਈ, ਜ਼ਿੰਦਗੀ 'ਚ ਅੱਜ ਮੰਮੀ ਵੀ ਪਹਿਲੀ ਵਾਰੀ ਫਿਲਮ ਦੇਖਣ ਚੱਲੀ ਆ ਤੇ ਉਧਰੋਂ ਭਾਬੀ ਵੀ ਪਹਿਲੀ ਵਾਰੀ ਫਿਲਮ ਦੇਖਣ ਚੱਲੀ ਆ। ਯੂਈ ਬੜਾ ਕੁਛ ਆਉਂਦੀਆਂ ਜਿਵੇਂ ਪੈਕਨਿਕ ਤੇ ਜਾਣਾ ਹੁੰਦਾ ਉੱਥੇ ਹੈ।
ਖੋਲ ਦੇ ਮਾਰੀ।
ਇਹ ਤਾਂ ਉਧਰ ਬਹਿਣਗੇ ਅੱਧੇ ਬੰਦੇ, ਉਹਦੇ ਭਾਬੀ ਬੈਠੂ ਆਪਣੇ ਨਾਲ ਤਾਂ। ਆ ਭਾਬੀ ਦੇ ਤਾਂ ਜਿਵੇਂ ਪੈਕਨਿਕ ਤੇ ਜਾਣਾ ਹੁੰਦਾ, ਆਏ ਸਮਾਨ ਚੱਕ ਲਿਆ ਨਾਲ। ਹੈ ਭਾਬੀ, ਆਹ ਜਿਵੇਂ ਪਿਕਨਿਕ ਤੇ ਚੱਲੇ ਉਹਨੇ ਆਏ ਸਮਾਨ ਚੱਕ ਲਿਆ ਆਪਾਂ ਨਾਲ।
ਕਿਹੜਾ?
ਹੋਰ
ਉਹ ਖਾਵਾਂ ਪੀਵਾਂਗੇ ਬਹਿ ਕੇ।
ਉਹ ਤੇ ਉਹਨਾਂ ਨੇ ਬਾਹਰ ਨਹੀਂ ਦੇਣਾ ਬਾਹਰਲਾ। ਚੱਲ ਅਸੀਂ ਲੈ ਚੱਲਾਂਗੇ।
ਨਹੀਂ, ਕੁਛ ਨਹੀਂ ਕਹਿੰਦੀ, ਲੈ ਕੇ ਜਾਂਦੀ ਹੁੰਦੀ ਇੰਨਾ ਕੁ ਤਾਂ ਮੈਂ।
ਚਲੋ। ਅੱਛਾ, ਭਾਬੀ ਤਾਂ ਅੱਗੇ ਵੀ ਦੇਖਦੀ ਰਹਿੰਦੀ ਆ ਮੈਨੂੰ ਲੱਗਦਾ ਫਿਲਮ।
ਮੈਂ ਤਾਂ ਕਈ ਵਾਰ ਜਾਈ।
ਆਪਾਂ ਤਾਂ ਪਹਿਲੀ ਵਾਰ ਚੱਲੇ ਆ ਬਈ।
ਅੱਛਾ,
ਹਾਂ,
ਇਹਦਾ ਅੱਜ ਲੈ ਕੇ ਚੱਲਿਆ ਇਹਨੂੰ, ਪਹਿਲੀ ਵਾਰੀ ਦੇਖਦੇ ਆ ਕੀ ਕਹਿੰਦੀ ਆ ਜਾ ਕੇ।
ਮੈਂ ਤਾਂ ਮੇਰੇ ਪੇਕੇ ਵੀ ਕਈ ਵਾਰ ਗਈ ਆ, ਸਰ ਭਾਬੀ ਭੂਬੀ ਨੂੰ ਸ਼ੌਂਕ ਆ, ਚਲੀ ਜਾਂਦੀ ਹੁੰਦੀ ਸੀਗੀ।
ਅੱਛਾ ਠੀਕ ਆ। ਹੋਰ ਨਾ ਬਾਅਦ ਚ ਇਹ ਵੀ ਸ਼ੌਂਕ ਪੁੱਠਾ ਪਾ ਜੇ ਕਿਤੇ, ਫਿਲਮ ਆਇਆ ਕਰਨ ਨਿਕਲ ਲਿਆਵੇ ਨਾਲ ਠੰਡਾ ਜਿਹਾ ਏਸੀ ਚ।
ਨੂੰਹ ਆ ਜੂਗੀ, ਲੈ ਜਾ ਕਰੂ ਨਾਲ।
ਹਾਂ, ਫੇਰ ਹੋਰ ਇਕੱਠੀਆਂ ਨਾ ਦੇਖਣ ਜਾ ਵੜਿਆ ਕਰਨ, ਇਹ ਤਾਂ ਘਾਟੇ ਚ ਪਾਉਣਗੀਆਂ। ਪੂਰਾ ਇਹਦਾ ਅੱਜ ਵੀ ਕਹਿੰਦੀ ਕਿਤੇ ਅਪ੍ਰੈਲ ਫੂਲ ਵਾਲਾ ਕੰਮ ਨਾ ਕਰ ਦਿਓ, ਕਹਿੰਦੀ ਲੀੜੇ ਪਾਏ ਪਵਾਏ ਹੋਰ ਰਹਿ ਹੀ ਜਾਣ।
ਇਹ ਕਿੰਨੇ ਜਣੇ ਆ?
ਕਹਿੰਦੀ ਦੱਸਿਓ ਤਾਂ ਜੇ ਲੱਜ ਜਾਗਣਾ ਸੱਚੀ। ਮੈਂ ਕਿਹਾ ਨਹੀਂ ਅੱਜ ਤਾਂ ਤੈਨੂੰ
ਨਹੀਂ, ਮੈਂ ਤਾਂ ਤਾਂ ਹੀ ਨਹੀਂ ਗੱਲ ਕਰੀ, ਮੈਂ ਨਹੀਂ ਸਲਾਹ ਹੋਣੀ, ਚਲ ਨਹੀਂ ਟਾਈਮ ਹੁੰਦਾ ਵੀ, ਚਲ ਜਵਾਕ ਤਾਂ ਕਹਿੰਦੇ ਹੀ ਹੁੰਦੇ ਆ।
ਹਾਂ ਨਹੀਂ ਨਹੀਂ ਜਾਣਾ ਹੀ ਹੈ।
ਪੂਜਾ ਇੰਨਾ ਹੀ ਉਹਦੇ ਕਹਿੰਦੀ ਸੀ, ਉਹ ਤਾਂ ਆਪਦੀ ਸਾਲਗਿਰਾ ਵਾਲੇ ਦੇਣੀ, ਉਹਦੇ ਫਿਲਮ ਵਧੀਆ ਨਹੀਂ ਲੱਗੀ ਸੀਗੀ।
ਹਾਂ ਆ ਉਦਣ ਸਹੀ ਗੱਲ ਆ, ਨਵਾਸਰੀ ਵਾਲੇ ਦਿਨ ਜਾਣਾ ਤਾਂ ਸੀਗਾ।
ਜਾਣਾ ਉਹਦੇ ਸੀਗਾ ਉਹਦੇ।
ਇਹਨੂੰ ਕੀ ਹੋ ਗਿਆ, ਕਦੇ ਉਧਰ ਨੂੰ ਲੈ ਕੇ ਜਾਂਦਾ, ਕਦੇ ਉਧਰ ਨੂੰ।
ਹਾਂ,
ਪੀਤੀ ਵੀ ਆ ਦਾਰੂ ਵਧੀਆ।
ਆਹੀ ਤਾਂ ਨਿਗਾਹ ਟੇਢਾ ਕਰਦਾ।
ਐਨਵਰਸਰੀ ਤੇ ਜਾਣਾ ਤਾਂ ਸੀ ਇਹਨਾਂ ਨੇ ਉਦੋਂ, ਫਿਰ ਫਿਲਮ ਨਹੀਂ ਕੋਈ ਚੱਜ ਦੀ ਲੱਗੀ ਸੀ।
ਹਾਂ, ਫਿਲਮ ਇੱਕ ਤੁਸੀਂ ਜਾਣਾ ਸੀਗਾ।
ਇਹ ਕਹਿੰਦੇ ਚੱਲ। ਹਾਂ, ਇਹ ਕੜੀ ਸਰ ਸਾਹਿਬ ਜਾਣਾ ਸੀ ਉਦੋਂ।
ਵੇਖੋ ਕਹਿੰਦਾ ਫਿਲਮ ਬਿਨਾਂ ਸਰਜੂ ਕਹਿੰਦਾ ਉੱਥੇ ਤਾਂ ਜਾਣਾ ਹੀ ਜਾਣਾ।
ਹਾਂ, ਅੱਜ ਫਿਰ ਅੱਜ ਉਹ ਵੀ ਫਿਲਮ ਵੀ ਵਧੀਆ ਲੱਗੀ ਆ, ਫੈਮਿਲੀ ਵਾਲੀ, ਟੱਬਰ ਜੇ ਵਾਲੀ ਆ।
ਮੈਂ ਤਾਂ ਇਹ ਦੋਨੇ ਦੇਖੀਆਂ, ਤੀਜੀ ਵਾਰ ਆ ਤਾਂ।
ਅੱਛਾ, ਦੋ ਪਾਰਟ ਦੇਖ ਲੈ ਭਾਬੀ ਤੂੰ ਪਹਿਲਾਂ?
ਦੇਖੇ ਹੋਏ ਆ, ਮੈਂ ਦੋ ਦੋ ਵਾਰ ਦੇਖਿਆ ਹੋਇਆ ਤਾਂ।
ਅੱਛਾ, ਚਲੋ ਫਿਰ ਅੱਜ ਤੀਜਾ ਪਾਰਟ ਵੀ ਤੁਹਾਨੂੰ ਦਿਖਾ ਕੇ ਲਿਆਈਏ।
ਮੈਂ ਉੱਥੇ ਦੇਖੀ ਦੇਖੀ ਚਿੰਕੀ ਨੂੰ ਲੈ ਕੇ ਪਹਿਲੀ ਵਾਰੀ ਗਿਆ ਨਾ ਚਿੰਕੀ, ਉਹ ਫਿਲਮ ਦਿਖਾ ਕੇ ਲਿਆਏ ਸੀ ਉਹਨਾਂ ਨੂੰ।
ਹਾਂ, ਠੀਕ ਆ, ਠੀਕ ਆ, ਠੀਕ ਆ।
ਉਹ ਫਿਰ ਮੈਂ ਵੀ ਨਾਲ ਸੀਗੀ।
ਚਲੋ,
ਕਈ ਵਾਰੀ ਗਈ ਹਾਂ ਮੈਂ।
ਪਹਿਲੀ ਵਾਰੀ ਤੈਨੂੰ ਹੋਰ ਹੀ ਜੇ ਲੱਗੂਗਾ ਜਦੋਂ ਵਿੱਚ ਜੇ ਵੜੇਗੀ ਸਿਨੇਮੇ ਦੇ, ਉੱਥੇ ਡਰ ਨਾ ਜਾਈ, ਹਨੇਰਾ ਹੀ ਹਨੇਰਾ ਹੋਊਗਾ।
ਅੱਛਾ,
ਹੋਰ ਹਨੇਰੇ 'ਚ ਹੀ ਫਿਲਮ ਦਿਖਾਉਂਦੇ ਆ, ਵੱਡਾ ਸਾਰਾ ਪਰਦਾ ਲੱਗਿਆ ਹੁੰਦਾ ਵਾ, ਉਹ ਤੇ ਫਿਲਮ ਚੱਲਦੀ ਆ, ਬਾਕੀ ਸਾਰੇ ਬਹਿ ਕੇ ਦੇਖਦੇ ਆ, ਥੱਲੇ ਕੁਰਸੀਆਂ ਲੱਗੀਆਂ ਹੋਣਗੀਆਂ, ਤੈਨੂੰ ਦਿਖਾਉਂਦੇ ਆ ਚੱਲ ਕੇ।
ਇਹ ਫਿਲਮਾਂ ਦੇਖੀਆਂ ਹੀ ਨਹੀਂ।
ਨਾ ਦੇਖਿਆ ਹੀ ਨਹੀਂ, ਇਹਨੇ ਤਾਂ ਕਦੇ ਨਹੀਂ ਦੇਖਿਆ।
ਚਲੋ,
ਇਹ ਤਾਂ ਅੱਜ ਵੀ ਡੈਡੀ ਪਹਿਲਾਂ ਘਾਲਦਾ ਨਹੀਂ ਸੀ, ਬਾਅਦ ਚ ਕਹਿੰਦਾ ਚੱਲ ਜਾਇਆ, ਕੱਢਿਆ ਗੇੜਾ ਕਹਿੰਦਾ।
ਨਾਲ ਹੀ ਡੈਡੀ ਨੂੰ ਕਹਾ ਦੇਣਾ।
ਡੈਡੀ ਦਾ ਸਿਰ ਜਿਹਾ ਦੁਖਦਾ ਸੀਗਾ, ਉਹਨੂੰ ਦਵਾਈ ਦਿੱਤੀ ਫਿਰ, ਨਹੀਂ ਤਾਂ ਉਹਨੂੰ ਵੀ ਲੈ ਕੇ ਆਉਣਾ ਸੀਗਾ ਨਾਲ।
ਡੈਡੀ ਨੇ ਆਏ ਹੋ ਗਿਆ ਨਾ, ਉਹ ਤੂੜੀ ਤਾੜੀ ਚੱਕਦੇ ਅੰਦਰ ਵਿਹਲਾ ਕੀਤਾ, ਹੰਭ ਗਿਆ
ਉਹ ਫਰਸ਼ਾਂ ਫੁਰਸ਼ਾਂ ਲਾਉਣੀਆਂ ਕਰਕੇ ਉਹ ਹੰਭ ਗਿਆ, ਹੁਣ ਕੰਮ ਹੁੰਦਾ ਨਹੀਂ ਉਹਨੇ, ਐਵੇਂ ਲੱਗ ਜਾਂਦੇ ਆ।
ਗੱਡੀਆਂ ਵਾਲਿਆਂ ਨੂੰ ਕਿਹਾ ਹੋਣਾ ਸੀ ਵਿਹਲੇ
ਆ ਤੂੜੀ ਦੇ।
ਹਾਂ, ਉਹ ਗੱਡੀਆਂ ਵਾਲਿਆਂ ਨੂੰ ਕਹਾਂਗੇ, ਉਹ ਲੈ ਜਾਣਗੇ ਚੱਕ ਕੇ ਤੂੜੀ।
ਆ ਚਲੋ। ਹੋਰ
ਹਾਂ,
ਉਹਨਾਂ ਨੂੰ ਕੱਲ ਨੂੰ ਕਹਾਂਗੇ, ਸਹੀ ਗੱਲ ਆ, ਨਾਲੇ ਵਿਚਾਰਿਆਂ ਦੇ ਕੰਮ ਆ ਜੂਗੀ। ਨਵਾਂ ਘਰ ਪਹਿਲਾਂ ਤਾਂ ਕਿੱਥੇ ਰਾਏਕੋਟ ਜਗਰਾਵਾਂ ਹੁੰਦਾ ਸੀ ਪਹਿਲਾਂ, ਉਹ ਉਧਰ ਹੁੰਦਾ ਸੀ ਮੰਡੀ ਕੰਨੀ ਕਹਿੰਦੇ, ਇੱਧਰ ਦੀ
ਤਾਂ ਹੈ ਨੀ ਲੱਭਿਆ।
ਆ ਤਾਂ ਗੱਡੀਆਂ ਹੀ ਬਹੁਤ ਖੜੀਆਂ
ਅੰਦਰ ਗੱਡੀਆਂ ਕਾਠੀ ਵਾਲਾ, ਮੈਨੂੰ ਲੱਗਦਾ ਟਿਕਟ ਨਹੀਂ ਮਿਲਣੀ, ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ।
ਇਹ ਤਾਂ ਬੋਲੀ
ਲੱਗੀ ਇੱਕ ਨਾ ਜਦੋਂ ਕਦੋਂ।
ਹਾਂ, ਨਹੀਂ ਪਰ ਅੱਧੇ 8:30 ਵਾਲੇ ਵੀ ਆ,
ਆ ਜਾਂਦੇ ਆ।
ਕੋ ਜਾਂਦੇ ਹੋਣਗੇ ਜੇ ਬਾਹਲੇ।
ਅੱਧੇ ਜਾਂਦੇ ਆ, ਅੱਧੇ ਆਉਂਦੇ ਆ। ਇਕੱਠ ਹੀ ਬਹੁਤ,
ਹੂੰ।
ਬਹੁਤ ਇਕੱਠ ਹੈ, ਬਹੁਤ ਇਕੱਠ ਹੈ। ਸੌਂਕਣ ਕਿਹੜੀ? ਸੌਂਕਣ 2 ਆ,
ਨਾ,
ਸੌਂਕਣ ਦੂਜੀ, ਦੂਜੀ ਆ ਭਾਬੀ।
ਤੀਜੀ ਤੀਜੀ ਤੀਜੀ।
ਤੀਜੀ ਆ ਉਹਦੇ।
ਦੋ ਵਿਆਹ ਹੋ ਗਏ।
ਨਹੀਂ।
ਉਹ ਨਿੱਕੇ ਜੈਲਦਾਰ ਦੀ ਗੱਲ ਕਰਦੇ ਮੈਨੂੰ ਲੱਗਦਾ ਤੁਸੀਂ, ਇਹ ਹੋਰ ਆ, ਇਹ ਸੌਂਕਣ 2 ਆ।
ਹਾਂ, ਉਹਦੀ
ਇਹਦਾ ਇਕੱਠ ਬਹੁਤ ਅੱਜ ਇੱਥੇ।
ਸੌਂਕਣੇ ਆ ਤਾਂ ਦੂਜੀ ਆਉਣੀ ਆ।
ਅਰੇ ਨਹੀਂ, ਇੱਕ 8:30 ਲੱਗਿਆ ਹੋਇਆ ਸੀਗਾ, ਇੱਕ 9:30 ਸੀ ਆ, ਹੁਣ 8:30 ਵਾਲੇ ਅੱਧੇ ਬਾਹਰ ਨਿਕਲਦੇ ਆ। ਆਪਾਂ ਇੱਧਰ ਹੀ ਲਾਵਾਂਗੇ, ਉਹ ਉੱਧਰ ਨੂੰ ਗੱਡੀ। ਚਲੋ ਵੀ ਚਲੋ ਕਰਾਂ, ਬੰਦੇ ਹਜੇ ਅੱਧੇ ਰਹਿ ਗਏ ਰਾਹ 'ਚ, ਆਉਂਦੇ ਆ, ਆਪਾਂ ਟਿਕਟਾਂ ਲੈ ਲਈਏ ਉਦੋਂ।
ਉਹ ਵਾਹਿਗੁਰੂ।
ਇੱਥੋਂ ਲੈਣੀਆਂ ਪੈਣੀਆਂ ਟਿਕਟਾਂ। ਆ ਜਾ ਕਰਾਂ ਹੁਣ ਅੰਦਰ ਜਾ ਕੇ ਨਾ ਡਰਦੀਆਂ। ਆਹ ਤੇ ਇੰਨੀਆਂ ਫਿਲਮਾਂ ਹੀ ਫਿਲਮਾਂ, ਆਹ ਫਿਲਮਾਂ ਹੀ ਆਉਣ ਵਾਲੀਆਂ।
ਹੂੰ।
ਘਰੇ ਦੇਖੀ ਵੀ ਆ।
ਓਏ ਹਜੇ ਤਾਂ ਇਹ ਆਉਣੀ ਆ, ਦੇਖੀ ਕਿੱਥੇ ਆ।
ਉਹ ਵੀ
ਸਦਾਮਾ ਥੋੜੋ ਆ, ਇਹ ਤਾਂ ਦੇਵ ਖਰੋੜ ਆ।
ਉਹ ਸਦਾਵਾਂ ਹੀ ਆਂਦੇ ਨੂੰ।
ਨਹੀਂ, ਸਦਾਮਾ ਨਹੀਂ ਕਹਿੰਦੇ। ਆ ਜਾ ਕਰਾਉਣ ਅੰਦਰੋਂ ਨਾ ਡਰ ਜੀ ਆਪਣੀਆਂ। ਕਿਹੜੀ ਸੀਟ 'ਚ ਆ?
ਉਹ ਤਾਂ ਆਏ ਨਹੀਂ।
ਆਉਂਦੇ ਆ ਬਸ ਉਹ ਵੀ।
ਲੱਗਾ। ਉਹਨੇ ਸੋਚਿਆ ਜੇ ਸਾਡੇ ਘਰ ਔਲਾਦ ਨਾ ਹੋਈ ਤੇ ਸਾਡੀ ਜ਼ਮੀਨ ਹੈ ਜਿਹੜੀ ਉਹ ਸਾਡੇ ਸ਼ਰੀਕ ਨੱਪ ਲੈਣਗੇ। ਤੇ ਇਸ ਚੱਕਰ ਦੇ ਚੱਲਦਿਆਂ ਬੀਬੀ ਨਸੀਬ ਕੌਰ ਨੇ ਆਪਣੀ ਛੋਟੀ ਭੈਣ ਬੀਬੀ ਕਿਰਨਜੀਤ ਕੌਰ ਦਾ ਰਿਸ਼ਤਾ ਸਰਦਾਰ ਨਿਰਮਲ ਸਿੰਘ ਲਈ ਲੈ ਕੇ ਆਂਦਾ।
ਆ ਜਾਓ, ਆ ਜਾ ਆ ਜਾ। ਹਨੇਰਾ ਤਾਂ ਬਹੁਤ ਆ,
ਹਾਲਾਂਕਿ ਨਿਰਮਲ ਸਿੰਘ ਨੇ ਪਹਿਲਾਂ ਜਵਾਬ ਦਿੱਤਾ।
ਹਨੇਰਾ ਹੀ ਹਨੇਰਾ।
ਇੱਥੋਂ ਇਹ ਸਾਬਤ ਹੁੰਦਾ ਹੈ ਕਿ ਕਾਕਾ ਨਿਰਮਲ ਸਿੰਘ ਬਿਲਕੁਲ ਬੇਕਸੂਰ ਨੇ। ਫਿਰ ਉਸ ਤੋਂ ਬਾਅਦ ਬੀਬੀ ਨਸੀਬ ਕੌਰ ਨੇ ਕਾਕਾ ਨਿਰਮਲ ਸਿੰਘ ਨੂੰ ਕਰਦਾ ਸੀ, ਪਰ ਇੱਥੇ ਵੀ ਗਲਤੀ ਕਾਕਾ ਨਿਰਮਲ ਸਿੰਘ ਦੀ ਮੰਨੀ ਜਾਊਗੀ ਕਿਉਂਕਿ ਉਹ ਉਹਨਾਂ ਦੀਆਂ ਗੱਲਾਂ ਦੇ ਵਿੱਚ ਆਏ, ਉਹਨਾਂ ਨੂੰ ਉਹਨਾਂ ਦੀਆਂ ਗੱਲਾਂ ਵਿੱਚ ਨਹੀਂ ਸੀ ਆਉਣਾ ਚਾਹੀਦਾ।
ਚਲੋ ਬੈਠੋ ਕਰਾਂ। ਚੱਲ ਪਈ ਫਿਲਮ ਤਾਂ, ਚੱਲ ਪਈ ਓਏ। ਬਸ ਇੱਥੇ ਬਹਿ ਜਾਓ।
ਇਸ ਤੋਂ ਬਾਅਦ ਮੱਲੋ ਮੱਲੀ ਸਰਦਾਰ ਨਿਰਮਲ ਸਿੰਘ ਦਾ ਝੁਕਾਅ ਬੀਬੀ ਕਿਰਨਜੀਤ ਕੌਰ ਵੱਲ ਵੱਧ ਗਿਆ ਤੇ ਪੰਛੀ ਵੀ ਉੱਥੇ ਜਾਂਦੇ ਨੇ ਜਿੱਥੇ ਚੋਗਾ ਵੱਧ ਖਿਲਰਿਆ ਹੋਵੇ।
ਚੱਲ ਪਈ ਫਿਲਮ, ਦੇਖਿਆ ਫਿਰ ਕਿਵੇਂ ਲੱਗਿਆ? ਡਰ ਜਾ ਤਾਂ ਨਹੀਂ ਲੱਗਦਾ ਸਿਰਮੇ ਤੋਂ?
ਇਸ ਤੋਂ
ਹਾਂ ਹਾਂ।
ਹਾਂ
ਬਾਅਦ ਬੀਬੀ ਨਸੀਬ ਕੌਰ ਆਪਣੀ ਛੋਟੀ ਭੈਣ ਦੀ ਸੌਂਕਣ ਬਣ ਗਈ ਤੇ ਉਹਦਾ ਘਰ ਵਸਣ ਨਾ ਦਿੱਤਾ। ਅੱਗੋਂ ਬੀਬੀ ਕਿਰਨਜੀਤ ਕੌਰ ਵੀ ਵੱਧ ਪੜ੍ਹੀ ਲਿਖੀ ਸੀ, ਉਹ ਆਪਣੇ ਹੱਕਾਂ
ਚਲੋ ਦੇਖੋ ਫਿਰ ਸ਼ੌਂਕਣ।
ਆ ਵਿੱਚੇ ਹੀ ਆ ਭੂਆ, ਇਹ ਦੇਖੀ ਵੀ ਆ ਝਲਕੀ ਤਾਂ ਮੇਰੀ।
ਲਈ ਲੜੀ ਤੇ ਦੋਨੇ ਭੈਣਾਂ ਦੀ ਲੜਾਈ ਦੇ ਚੱਲਦਿਆਂ ਕਾਕਾ ਨਿਰਮਲ ਸਿੰਘ ਆਪਣਾ ਆਪਾ ਖੋ ਬੈਠੇ ਤੇ ਕਮਲੇ ਹੋ ਗਏ ਤੇ ਦੋਵੇਂ ਭੈਣਾਂ ਨਿਆਣਿਆਂ ਨੂੰ ਹੋਸਟਲ ਛੱਡ ਕੇ ਆਪ ਮੌਜਾਂ ਤੇ ਹੋ ਗਈਆਂ।
ਓਏ ਪੁਰਾਣਾ ਪਾਰਟ ਦੇਖਿਆ ਹੋਣਾ ਤੂੰ, ਇਹ ਤਾਂ ਹੁਣ ਨਵਾਂ ਪਾਰਟ ਆਇਆ। ਪੁਰਾਣਾ ਪਾਰਟ ਦੇਖਿਆ ਹੋਣਾ ਤੂੰ, ਇਹ ਤਾਂ ਹੁਣ ਨਵਾਂ ਆਇਆ ਰੇ ਸ਼ੌਂਕਣ।
ਵੀ ਆ ਗਈ।
ਆਉਂਦੇ ਆਉਂਦੇ ਆਉਂਦੇ।
10,000 ਟਿਕਟ।
250 ਆ,
ਹੈ ਦਾਲ ਜੀ ਤਾਂ ਲਿਆਂਦੀ।
250। ਦਾਲ ਹੀ ਖਾ ਲਓ। ਹਾਂ, ਹੋਰ ਕੀ ਆ। ਗੇੜਾ ਗੂੜਾ ਦਿਆ, ਉਹ ਉਹਨਾਂ ਲੱਤਾਂ ਸੌ ਜਾਣ ਬੈਠੀ ਦੀਆਂ।
ਅਸੀਂ ਤਾਂ
ਚਤਰ ਫਿਰਨਾ ਚੱਲਣ।
ਹੋਰ ਆਏ ਹਾਏ,
ਹੂੰ ਚਲੋ ਗੇੜਾ ਗੂੜਾ ਦੇਖ ਆਈਏ। ਹੈਂ
ਮੱਕੀ ਦੀਆਂ ਖਿੱਲਾਂ ਲੈ ਲੋ।
ਹੂੰ ਚਲੋ ਲੈ ਲਓ। ਆਉ ਆਉਂਦਾ ਨਜ਼ਾਰਾ।
ਦਿਵਯਤਾ ਤੋਂ ਪ੍ਰੇਰਿਤ।
ਖਿੱਲਾਂ ਦਾ ਦੇ ਦੋ ਸਾਡੀਆਂ। ਹੈਲੋ, ਸਾਡੇ ਗੋੜ ਵਾਲੇ, ਗੋੜ ਵਾਲੇ, ਓਏ ਗੋੜ ਵਾਲੇ ਸਾਡੇ ਆ ਓਏ।
ਚਾਰ ਦਾ ਭੱਜੋ ਵੀਰੋ ਵੇ ਨਿਰਮਲ ਕੱਲਾ ਮੱਗਾ ਚਾਰ ਦਾ।
ਚਲੋ ਬਈ, ਕਿਵੇਂ ਲੱਗੀ ਫਿਲਮ ਫਿਰ ਅੱਜ?
ਵਧੀਆ ਲੱਗੀ।
ਫਿਲਮ ਤਾਂ ਸੋਹਣੀ ਸੀ ਨਾ।
ਉਹ ਜਿਹੜੀਆਂ ਝਲਕੀਆਂ ਜਿਹੀਆਂ ਦੇਖੀਆਂ ਵੀਆਂ ਸੀ ਇਹ।
ਕਿਹੜੀਆਂ? ਇਹ ਤਾਂ ਫਿਲਮ ਹੀ ਪਹਿਲੇ ਦਿਨ ਆਈ ਸੀ ਅੱਜ, ਝਾਕੀਆਂ ਕਿੱਥੋਂ ਦੇਖ ਲਗਾ।
ਉਹ ਆ ਪਹਿਲੇ ਆਈ ਹੈ ਇਹ। ਉਹ ਇਹ ਕੁੜੀਆਂ ਉਹੀ ਸੀ ਨਾ, ਇਹ ਕਰੈਕਟਰ ਉਹੀ ਸੀ ਸਾਰੇ।
ਨਹੀਂ, ਜਦੋਂ ਉਹ ਵੇਲਣੇ ਜੇ ਖੜਤੀ ਵਿੱਚ।
ਜਿਹੜੇ ਸਾਰੇ ਨਾਲੋਂ ਪਹਿਲਾਂ ਜਿਹੜੇ ਉਹ ਬਾਹਲੀ ਸੋਹਣੀ ਲੱਗਦੀ, ਉਹ ਦੂਜੀ ਵਾਲੀ ਵੀ ਉਹ ਇਹ ਥੋੜੀ ਜਿਹੀ ਇੰਨੀ ਠੀਕ ਸੀ।
ਹਾਂ।
ਦੋ ਵਾਲੀਆਂ ਵਧੀਆ ਬਣਾਈਆਂ ਹੋਈਆਂ ਸੀ ਇਹਨਾਂ ਦੀਆਂ।
ਸੌਕਣੇ ਆ ਜਾ।
ਹਾਂ।